ਕਰੀਏ।
ਹਾਂਜੀ ਜੀ, ਕੀ ਮਾਮਲਾ ਹੈ?
ਹਾਂਜੀ ਮੈਮ, ਦੱਸੋ
ਇਹ ਨਾ 25 ਤਰੀਕ ਨੂੰ ਟੀ ਪੁਆਇੰਟ ਸਨ ਸਿਟੀ ਤੇ ਇੱਕ ਨਾਕਾ ਲਾਇਆ ਸੀ ਥਾਣਾ ਮੋਹਕਮਪੁਰਾ ਵੱਲੋਂ। ਇਹ ਥਾਣੇ ਤੇ ਸ਼ੱਕੀ ਬੰਦਿਆਂ ਦੀ ਵਹੀਕਲਸ ਦੀ ਚੈਕਿੰਗ ਚੱਲ ਰਹੀ ਸੀ। ਉਸੇ ਨਾਕੇ ਦੇ ਦੌਰਾਨ ਇੱਕ ਟੂ ਵੀਲਰ ਨੂੰ, ਜਿਸ ਤੇ ਦੋ ਮੁੰਡੇ ਸਵਾਰ ਸੀ, ਉਹਨੂੰ ਫਲੈਗ ਕੀਤਾ ਗਿਆ, ਉਹਨੂੰ ਰੋਕਿਆ ਗਿਆ। ਉਹਨਾਂ ਦੀ ਜਦ ਚੈਕਿੰਗ ਕੀਤੀ ਗਈ ਤਾਂ ਉਹਨਾਂ ਕੋਲੋਂ ਇੱਕ 32 ਬੋਰ ਦਾ ਪਿਸਟਲ ਵਿਦ 4 ਜ਼ਿੰਦਾ ਰਾਉਂਡ ਔਰ ਇੱਕ ਗਲੌਕ ਪਿਸਟਲ 3 ਰਾਉਂਡ ਦੇ ਨਾਲ ਬਰਾਮਦ ਹੋਇਆ। ਇਹ ਜਿਹੜੇ ਮੁੰਡੇ ਸੀ, ਇੱਕ ਦਾ ਨਾਂ ਸੀ ਚੰਦ ਆਨੰਦ ਔਰ ਦੂਜੇ ਦਾ ਨਾਂ ਸੀ ਬਚਿੱਤਰ ਸਿੰਘ ਉਰਫ ਲਖਾਰੀ, ਦੋਨੋਂ ਜੰਡਿਆਲੇ ਗੁਰੂ ਦੇ ਰਹਿਣ ਵਾਲੇ ਹੈ। ਇਹਨਾਂ ਤੋਂ ਰਿਕਵਰੀ ਕੀਤੀ ਗਈ ਤਾਂ ਇਹਨਾਂ ਨੂੰ ਅਰੈਸਟ ਕਰ ਲਿਆ ਗਿਆ। ਡਿਊਰਿੰਗ ਇਨਵੈਸਟੀਗੇਸ਼ਨ ਇਹ ਪਤਾ ਚੱਲਿਆ ਕਿ ਚੰਦ ਆਨੰਦ ਤੇ ਪਹਿਲਾਂ ਵੀ 3 ਮੁਕੱਦਮੇ ਦਰਜ ਹੈ ਲੜਾਈ ਝਗੜੇ ਦੇ ਤੇ ਚੋਰੀ ਦੇ। ਤੇ ਇਹ ਜਿਹੜੇ ਵੈਪਨ ਸੀ, ਇਹ ਇਹਨਾਂ ਨੂੰ ਦਵਾਏ ਸੀ ਕਿਸ਼ਨਾ ਨੇ, ਜਿਹੜਾ ਜੰਡਿਆਲਾ ਗੁਰੂ ਦਾ ਵਾਸੀ ਸੀ, ਹੁਣ ਦੁਬਈ ਚਲੇ ਗਿਆ, ਉਹਨੇ ਕਿਸੇ ਦੇ ਥਰੂ ਦਵਾਏ ਸੀ। ਤੇ ਇਸੇ ਦੌਰਾਨ FIR number 61 Mohkampura ਥਾਣੇ 'ਚ ਦਰਜ ਹੋਇਆ ਤੇ ਇਹਦੀ ਫਰਦਰ ਤਫਤੀਸ਼ ਵਿੱਚ ਅਸੀਂ ਬੈਕਵਰਡ ਫਾਰਵਰਡ ਲਿੰਕੇਜਸ ਵਿਚਾਰ ਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ ਔਰ ਹੋਰ ਬੰਦਿਆਂ ਨੂੰ ਨਾਮਜ਼ਦ ਕਰਾਂਗੇ।
ਮੈਮ, ਇਹਨਾਂ ਨੇ ਕੋਈ ਵਾਰਦਾਤ ਕਰਨੀ ਸੀ ਇਹਨਾਂ ਹਥਿਆਰਾਂ ਦੇ ਨਾਲ?
ਬਿਲਕੁਲ ਜੀ, ਵਾਰਦਾਤ ਹੀ ਕਰਨੀ ਸੀ ਜਿਹੜੇ ਹਥਿਆਰ ਚੱਕ ਕੇ ਜਾ ਰਹੇ ਸੀ। ਜਿਵੇਂ ਕਿ ਕਿਹਾ, ਪਹਿਲਾਂ ਵੀ ਇਹਨਾਂ ਤੇ ਲੜਾਈ ਝਗੜੇ ਦੇ ਮੁਕੱਦਮੇ ਦਰਜ ਹੈ, ਚੋਰੀ ਦੇ ਮੁਕੱਦਮੇ ਦਰਜ ਹੈ। ਕੋਈ ਵਾਰਦਾਤ ਸਨੈਚਿੰਗ ਦੀ ਜਾਂ ਲੜਾਈ ਝਗੜੇ ਦੀ ਕਰਨੀ ਸੀ।
ਪਤਾ ਲੱਗਾ ਜੀ ਕਿਹਨੂੰ ਮਾਰਨ ਦੀ ਕੋਸ਼ਿਸ਼ ਇਹਨਾਂ ਦੇ ਵੱਲੋਂ ਕੀਤੀ ਜਾ ਰਹੀ ਸੀ ਮੈਮ?
ਉਹ ਤਫਤੀਸ਼ ਦਾ ਹਿੱਸਾ ਹੈ ਜੀ।
ਮੈਮ, ਜੇ ਕ੍ਰਿਸ਼ਨਾ ਕੋ ਜਿਨ੍ਹਾਂ ਕੋ ਇਹਨਾਂ ਨੇ ਹਥਿਆਰ ਖਰੀਦੇ, ਉਹੀ ਕ੍ਰਿਸ਼ਨਾ ਜਿਨ੍ਹਾਂ ਦੇ ਗਰੁੱਪ ਵੱਲੋਂ ਹਰਜਿੰਦਰ ਬਾਹਮਣ ਦਾ ਕਤਲ ਕੀਤਾ ਗਿਆ?
ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ, ਅਸੀਂ ਇਹਨੂੰ ਐਕਸਪਲੋਰ ਕਰ ਰਹੇ ਹਾਂ।
ਨਹੀਂ, ਹਾਲੇ ਉਹ ਕਨਫਰਮ ਨਹੀਂ ਹੋਇਆ ਜੀ ਕ੍ਰਿਸ਼ਨਾ ਉਹੀ ਹੈ ਜਾਂ ਨਹੀਂ?
ਨਹੀਂ, ਇਹ ਕਨਫਰਮ ਨਹੀਂ ਹੋਇਆ ਜੀ।
ਕਿਉਂਕਿ ਜੰਡਿਆਲਾ ਗੁਰੂ ਤੋਂ ਹੀ ਉਹ।
ਜੰਡਿਆਲਾ ਗੁਰੂ ਤੇ ਹੀ ਹੈ, ਸਾਨੂੰ ਸ਼ੱਕ ਹੈ ਕਿ ਉਹੀ ਕਿਸ਼ਨਾ ਹੈ। ਬਾਕੀ ਅਸੀਂ ਟੈਕਨੀਕਲ ਐਵੀਡੈਂਸ ਲੈ ਰਹੇ ਹਾਂ, ਉਹਦੇ ਜਿਹੜੇ IP ਵਗੈਰਾ ਹੈ, ਕਾਲ ਡਿਟੇਲਸ ਲੈ ਰਹੇ ਹਾਂ, ਅਸੀਂ ਕਨਫਰਮ ਕਰ ਰਹੇ ਹਾਂ ਉਹੀ ਕਿਸ਼ਨਾ ਹੈ ਕਿ ਨਹੀਂ।
ਦਿਹਾਤੀ ਦੇ ਵਿੱਚ ਜੀ ਜੰਡਿਆਲਾ ਗੁਰੂ, ਚਲੋ ਖੈਰ ਤੁਹਾਡਾ ਏਰੀਆ ਨਹੀਂ ਪੈਂਦਾ, ਬਟ ਸਟਿਲ ਜਿਹੜਾ ਜੰਡਿਆਲਾ ਗੁਰੂ ਦਾ ਤੁਸੀਂ ਇਹ ਕਰ ਰਹੇ ਹੋ ਜ਼ਿਕਰ, ਜਿਹੜੇ ਬੰਦੇ ਫੜੇ, ਇਹ ਬਹੁਤ ਜ਼ਿਆਦਾ ਡਿਸਟਰਬਡ ਏਰੀਆ ਹੈਗਾ, ਬਹੁਤ ਜ਼ਿਆਦਾ ਕ੍ਰਾਈਮ ਇੱਥੇ ਹੁੰਦਾ ਹੈ। ਤਰਨਤਾਰਨ ਡਿਸਟ੍ਰਿਕਟ ਅਲੱਗ ਹੈ, ਲੇਕਿਨ ਅੰਮ੍ਰਿਤਸਰ ਦੇ ਦਿਹਾਤੀ ਵਿੱਚ ਜੰਡਿਆਲਾ ਗੁਰੂ ਖਾਸ ਕਰਕੇ ਇੱਕ ਇਹੋ ਜਿਹਾ ਪੁਆਇੰਟ ਹੈ ਜਿੱਥੇ ਬਹੁਤ ਜ਼ਿਆਦਾ ਕ੍ਰਾਈਮ ਵੱਧ ਗਿਆ ਔਰ ਜਿੰਨੇ ਵੀ ਇਹ ਗੈਂਗਸਟਰ ਉਹ ਕ੍ਰਿਸ਼ਨਾ ਔਰ ਜਿੰਨੇ ਵੀ ਬੰਦੇ ਨੇ, ਸਾਰੇ ਜੰਡਿਆਲਾ ਗੁਰੂ ਦਾ ਕਨੈਕਸ਼ਨ। ਕੋਈ ਇਹੋ ਜਿਹਾ ਆਉਣ ਵਾਲੇ ਸਮੇਂ ਦੇ ਵਿੱਚ ਜੰਡਿਆਲਾ ਗੁਰੂ ਦੇ ਉੱਤੇ ਜਿਹੜਾ ਸਿਟੀ ਕਮਿਸ਼ਨਰੇਟ ਤੇ ਦਿਹਾਤੀ ਵੱਲੋਂ ਕੋਈ ਕੀਤਾ ਜਾਏਗਾ ਜੀ, ਜਿਹੜਾ ਕੰਬਾਈਨਡ ਆਪਰੇਸ਼ਨ, ਜਿਹਦੇ ਨਾਲ ਕਿ ਇੱਥੇ ਕ੍ਰਾਈਮ ਜਿਹੜਾ ਉਹ ਕਾਬੂ ਪਾਇਆ ਜਾਵੇ?
ਦਿਹਾਤੀ ਪੁਲਿਸ ਵੱਲੋਂ ਆਲਰੇਡੀ ਜੰਡਿਆਲਾ ਗੁਰੂ ਤੇ ਕੀਤਾ ਜਾ ਰਿਹਾ ਹੈ ਜੀ। ਸਾਡੇ ਏਰੀਆ ਵਿੱਚ ਜਿਹੜੇ ਅਸੀਂ ਆਪਣਾ ਏਰੀਆ ਸਿਕਿਉਰ ਕਰਦੇ ਹਾਂ, ਤਾਂ ਜਿਵੇਂ ਮੈਂ ਕਿਹਾ ਕਿ ਨਾਕਾਬੰਦੀ ਕਰਕੇ, ਰੈਗੂਲਰ ਚੈਕਿੰਗ ਕਰਕੇ, ਜਿਹੜੇ ਵੀ ਭਾਵੇਂ ਸਾਡੇ ਕਮਿਸ਼ਨਰੇਟ ਏਰੀਆ ਦੇ ਰਹਿਣ ਵਾਲੇ ਹੈ ਜਾਂ ਰੂਰਲ ਏਰੀਆ ਦੇ ਰਹਿਣ ਵਾਲੇ ਆ, ਸਾਰੇ ਬੰਦਿਆਂ ਨੂੰ ਚੈੱਕ ਕਰਦੇ ਹਾਂ ਜਿਹੜੇ ਇੱਥੇ ਵਾਰਦਾਤ ਕਰ ਸਕਦੇ ਆ, ਔਰ ਉਹੀ ਇਸੇ ਸਿਲਸਿਲੇ ਵਿੱਚ ਵਾਰਦਾਤ ਅਵਰਟ ਕੀਤੀ ਅਸੀਂ।
ਮੈਮ, ਇਹ ਦੋਵੇਂ ਪਤਾ ਲੱਗਾ ਕਿਹੜੇ ਗਰੁੱਪ ਦੇ ਸਨ ਜਾਂ ਕਿਹੜੇ ਗਰੁੱਪਾਂ ਦੀ ਹੈ?
ਇਹ ਜੀ ਜਿਵੇਂ ਕਿਹਾ ਕਿ ਇਹਨਾਂ ਨੂੰ ਵੈਪਨ ਕਿਸ਼ਨਾ ਨੇ ਲੈ ਕੇ ਦਿੱਤੇ ਸੀ ਤੇ ਉਹੀ ਐਕਸਪਲੋਰ ਕਰ ਰਹੇ ਹਾਂ ਕਿ ਇਹਨਾਂ ਨੇ ਅੱਗੇ ਇਸ ਤੋਂ ਵਾਰਦਾਤ ਕੀ ਕਰਨੀ ਸੀ ਤੇ ਕਿਹੜੇ ਗਰੁੱਪਬਾਜੀ ਦੇ ਚੱਕਰ ਵਿੱਚ ਕਰਨੀ ਸੀ।
ਮੈਮ, ਇਹ ਪਤਾ ਲਗਾਇਆ ਜਾਏਗਾ, ਕ੍ਰਿਸ਼ਨਾ ਨੇ ਵੈਪਨ ਤਾਂ ਇਹਨਾਂ ਨੂੰ ਦਿੱਤੇ ਨੇ, ਪਰ ਕਿਹੜਾ ਬੰਦਾ ਇਹਨਾਂ ਨੂੰ ਅੱਗੇ ਸਪਲਾਇਰ ਕਰਕੇ ਗਿਆ ਜੀ?
ਬਿਲਕੁਲ ਜੀ, ਉਹ ਅਸੀਂ ਟੈਕਨੀਕਲ ਐਨਾਲਿਸਿਸ ਤੋਂ ਉਹੀ ਪਤਾ ਕਰ ਰਹੇ ਹਾਂ ਜੀ।
ਏਜ ਕਿੰਨੀ ਹੋਏਗੀ ਦੋਵਾਂ ਦੀ?
ਦੋਵਾਂ ਦੀ ਏਜ 25 ਟੂ 30 ਦੇ ਵਿੱਚ ਹੈ।
Background, family background?
Family background ਦੋਨੋਂ ਦਾ ਕੀ ਖੇਤੀਬਾੜੀ ਦਾ,
ਖੇਤੀਬਾੜੀ ਦਾ, ਮਿਹਨਤ ਮਜ਼ਦੂਰੀ ਕਰਦੇ।
ਮਿਹਨਤ ਮਜ਼ਦੂਰੀ ਕਰਦੇ ਆ ਜੀ।
ਮਜ਼ਦੂਰੀ ਦਾ।
ਜੀ।
ਵਿਆਹ ਵਿੱਚ ਨਹੀਂ ਕੱਟੇਗਾ ਚਾਅ, ਜਨਮ ਦਿਨ ਵੀ ਲਿਓ ਇੱਥੇ ਮਨਾ। ਖੁੱਲੀ ਜਗ੍ਹਾ, ਜਿੰਨਾ ਮਰਜ਼ੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ, ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠੁੱਕ। ਜੀ ਹਾਂ, ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦ ਯਾਰਾਂ, ਉੱਥੇ ਲਿਆਉਣੀਆਂ ਹੋਣ ਬਹਾਰਾਂ। ਵਿਆਹ ਕਰਾਉਣਾ ਹੋਵੇ, ਭਾਵੇਂ ਕਰਾਉਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ, ਅੱਜ ਹੀ ਬੁੱਕ ਕਰਵਾਓ ajnala ਦਾ ਪੁਰਾਣਾ ਅਤੇ ਮਸ਼ਹੂਰ ਡੀਆਰ ਹਾਲ, ਨਜ਼ਦੀਕ ਸਿਵਲ ਹਸਪਤਾਲ ajnala. ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ। ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ ICU, X-ray, hi-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ, ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor GS Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ IVF ਦੇ ਮਾਹਿਰ, ਡਾਕਟਰ DK ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ VK Sethi ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ KK ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ।
Doctor Amandeep Kaur plastic, microvascular ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ PVC sheets ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PGA india news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel PGA India news.